ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Anmol Gill ਤੇ ਅੱਜ ਆਪਾਂ ਗੱਲ ਕਰਾਂਗੇ ਤਰਨਤਾਰਨ ਜਿਮਨੀ ਚੋਣ ਦੀ। ਕਿ ਜਿਹੜੀ ਤਰਨਤਾਰਨ ਜਿਮਨੀ ਚੋਣ ਆ, ਉਹਦੇ ਵਿੱਚ ਆਪਾਂ ਨੂੰ ਜਿੱਦਾਂ ਪਤਾ ਹੀ ਆ ਵੀ ਆਮ ਪਾਰਟੀ ਜਿੱਤ ਗਈ ਆ ਤੇ 12,000 ਵੋਟਾਂ ਨਾਲ ਉਹਨਾਂ ਨੇ ਜਿੱਤ ਦਰਜ ਕੀਤੀ ਆ। ਤੇ ਇਹ ਗੱਲ ਜਿੱਦਾਂ ਪੰਜਾਬ 'ਚ ਕੋਈ ਪਹਿਲੀ ਵਾਰ ਤਾਂ ਹੈ ਨਹੀਂਗਾ ਵੀ ਕਿਸੇ ਸਰਕਾਰ ਨੇ ਯਾਨੀ ਕਿ ਜਿਮਨੀ ਚੋਣ ਜਿੱਤੀ ਹੋਵੇ, ਕਿਉਂਕਿ ਜਿਹੜੀ ਬਾਈ ਇਲੈਕਸ਼ਨ ਹੁੰਦੀ ਆ, ਇਹ ਸਰਕਾਰ ਜਿੱਤਦੀ ਹੁੰਦੀ ਹਮੇਸ਼ਾ। ਪੰਜਾਬ ਦੇ ਇਤਿਹਾਸ 'ਚ ਸਿਰਫ 2 ਜਾਂ 3 ਵਾਰ ਇਹੋ ਜਿਹੇ ਮੌਕੇ ਆਏ ਆ ਜਦੋਂ ਓਪੋਜੀਸ਼ਨ ਪਾਰਟੀ ਨੇ ਜਿਮਨੀ ਚੋਣ ਜਿੱਤੀ ਹੈ। ਇੱਕ ਦਾਖਾ 'ਚ ਜਿੱਤੀ ਸੀ ਸ਼ਾਇਦ, ਇੱਕ ਬਰਨਾਲਾ ਜਾਂ ਇੱਕ 1995 'ਚ ਗਿੱਦੜਬਾਹਾ ਜਿੱਤੀ ਸੀ ਮਨਪ੍ਰੀਤ ਬਾਦਲ ਨੇ। ਸੋ ਦੋਸਤੋ, ਜਿਹੜਾ ਤਰਨਤਾਰਨ ਹਲਕਾ ਸੀ, ਇਹਦੇ ਵਿੱਚ ਯਾਨੀ ਕਿ ਸਰਕਾਰ ਦੇ ਵਿਰੁੱਧ ਲਹਿਰ ਤਾਂ ਬਹੁਤ ਜ਼ਿਆਦਾ ਸੀ ਇਸ ਹਲਕੇ 'ਚ, ਪਰ ਇਹਦੇ ਹੁੰਦਿਆਂ ਵੀ ਕਾਹਤੇ ਸਰਕਾਰ ਜਿੱਤ ਗਈ ਜਿਮਨੀ ਚੋਣ, ਇਹਦੇ ਬਾਰੇ ਆਪਾਂ ਚਰਚਾ ਜਿਹੜੀ ਆ ਉਹ ਇਸ ਵੀਡੀਓ 'ਚ ਕਰਾਂਗੇ। ਦੋਸਤੋ, ਇਸ ਜਿਮਨੀ ਚੋਣ ਵਿੱਚ ਵਿਰੋਧੀ ਧਿਰਾਂ ਦੇ ਹਾਰਨ ਦੇ ਕਾਰਨ ਤਾਂ ਬਹੁਤ ਆ। ਇੱਕ ਵੱਡਾ ਕਾਰਨ ਤਾਂ ਸਭ ਤੋਂ ਮੈਨੂੰ ਲੱਗਦਾ ਵੀ ਮੈਂ ਚਲੋ ਬਾਅਦ 'ਚ ਦੱਸੂੰਗਾ ਤੁਹਾਨੂੰ, ਪਰ ਜਿਹੜਾ ਇਹ ਹਰਮੀਤ ਸੰਧੂ ਆ, ਇਹ 3 ਵਾਰ ਐਮਐਲਏ ਪਹਿਲਾਂ ਹੀ ਬਣਿਆ ਹੋਇਆ ਵਾ। ਸੋ 3 ਵਾਰ ਪਹਿਲਾਂ ਹੀ ਐਮਐਲਏ ਬਣਿਆ, ਇਹਨੇ ਕੰਮ ਕੀਤੇ ਹੋਏ ਸੀ ਅਕਾਲੀ ਸਰਕਾਰ 'ਚ ਕਾਫੀ ਤੇ ਲੋਕ ਇਹਨਾਂ ਜੁੜੇ ਹੋਏ ਸੀ ਪਿੰਡਾਂ 'ਚ। ਜਿੱਦਾਂ ਪਿੰਡਾਂ 'ਚ ਧੜਾ ਹੁੰਦਾ, ਸਾਬਕਾ ਸਰਪੰਚ, ਸਰਪੰਚ ਵਗੈਰਾ ਇਹਨਾਂ ਕਾਫੀ ਜੁੜੇ ਹੋਏ ਸੀਗੇ। ਤੇ ਆਮ ਪਾਰਟੀ ਨੇ ਜਦੋਂ ਇਹ ਚੀਜ਼ ਦਾ ਫਿਰ ਐਨਾਲਿਸਿਸ ਕੀਤਾ ਆਪਣੀ ਸੀਟ ਦਾ, ਉਹਨੇ ਬੜੀ ਹੁਸ਼ਿਆਰੀ ਵਰਤ ਕੇ ਇਹਨੂੰ ਖੜਾ ਕਰਤਾ, ਯਾਨੀ ਕਿ ਤੇ ਜਿਹੜੀ ਆਮ ਪਾਰਟੀ ਦੀ ਵੋਟ ਸੀਗੀ ਉਹਦੇ ਵਿੱਚ ਹਰਮੀਤ ਸੰਧੂ ਦੀ ਵੋਟ ਐਡ ਹੋ ਗਈ ਤੇ ਇਹਦੇ ਨਾਲ ਚਲੋ ਪਾਰਟੀ ਦੀ ਪੋਜੀਸ਼ਨ ਵੀ ਸਟਰੋਂਗ ਹੋ ਗਈ। ਪਾਰਟੀ ਨੂੰ ਹਰਮੀਤ ਸੰਧੂ ਮਿਲ ਗਿਆ ਤੇ ਹਰਮੀਤ ਸੰਧੂ ਨੂੰ ਪਲੇਟਫਾਰਮ ਮਿਲ ਗਿਆ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਦੀ ਸਰਕਾਰ ਸੀਗੀ ਮੌਕੇ ਤੇ। ਸੋ ਦੂਜਾ ਕਾਰਨ ਇਹਦਾ ਇਹ ਆ, ਜਿਹੜੇ ਲੋਕ ਹੁੰਦੇ ਆ ਇਹਨਾਂ ਦੇ ਯਾਨੀ ਕਿ ਪਰਸਨਲ ਕੰਮ ਬਹੁਤ ਹੁੰਦੇ ਆ ਆਪਣੇ ਹਲਕਿਆਂ ਵਿੱਚ, ਤੇ ਜਦੋਂ ਜਿਮਨੀ ਚੋਣ ਹੁੰਦੀ ਆ ਉੱਥੇ ਬਹੁਤ ਸਾਰੇ ਮੰਤਰੀ ਜਾਂਦੇ ਆ, ਇਕੱਲੇ ਇਕੱਲੇ ਪਿੰਡ 'ਚ ਮੰਤਰੀ ਜਾਂਦੇ ਆ, ਤੇ ਲੋਕਾਂ ਨੂੰ ਹੁੰਦਾ ਵਾ ਚਲੋ ਇਹ ਸਰਕਾਰ ਬਣੀ ਆ ਤਾਂ ਥੋੜਾ ਜਿਹਾ ਲਾਹਾ ਹੀ ਲੈ ਲਈਏ। ਤੇ ਲੋਕਾਂ ਨੂੰ ਹੁੰਦਾ ਵੀ ਚਲੋ ਜਿੰਨਾ ਚਿਰ ਸਰਕਾਰ ਹੈਗੀ ਇਹਨਾਂ ਤੋਂ ਆਪਣੇ ਕੰਮ ਕਰਾਵਾਂਗਾ, ਕਿਉਂਕਿ ਥਾਣੇ ਕਚਹਿਰੀਆਂ ਦੇ ਵਿੱਚ ਲੋਕਾਂ ਦੇ ਕੰਮ ਹੁੰਦੇ ਆ। ਸੋ ਇਸ ਕਰਕੇ ਉਹ ਆਪਣਾ ਝੁਕਾਅ ਜਿਹੜਾ ਵਾ ਸਰਕਾਰੀ ਪਾਰਟੀ ਵੱਲ ਕਰ ਲੈਂਦੇ ਆ। ਜਿਨ੍ਹਾਂ ਦੀ ਸਰਕਾਰ ਹੁੰਦੀ ਆ, ਲੋਕ ਕਹਿੰਦੇ ਚਲੋ ਜਿੰਨਾ ਚਿਰ ਸਰਕਾਰ ਉਹਨਾਂ ਚਿਰ ਕੰਮ ਤੇ ਲਈਏ। ਇਸ ਕਰਕੇ ਜਿਮਨੀ ਚੋਣਾਂ ਵਿੱਚ ਜਿਹੜਾ ਆਮ ਲੋਕ ਜਿਹੜੇ ਉਹ ਹਾਕਮ ਧਿਰ ਵੱਲ ਜ਼ਿਆਦਾ ਹੋ ਜਾਂਦੇ ਆ ਤੇ ਉਹਨਾਂ ਦੀ ਵੋਟ ਯਾਨੀ ਕਿ ਵੱਧ ਜਾਂਦੀ ਆ ਇਸ ਚੱਕਰ ਵਿੱਚ। ਸੋ ਜਿਹੜਾ ਤੀਜਾ ਕਾਰਨ ਲੱਗਦਾ ਇਸ ਜਿਮਨੀ ਚੋਣ ਵਿੱਚ ਇਹ ਆਪਣੇ ਆਮ ਪਾਰਟੀ ਦੇ ਜਿੱਤਣ ਦਾ, ਉਹ ਹੈਗਾ ਵਾ ਆਪਣੇ ਸਰਦਾਰ ਰਾਜਾ ਵੜਿੰਗ ਸਾਹਿਬ। ਇਹ ਰਾਜਾ ਵੜਿੰਗ ਸਾਹਿਬ ਚਲੋ ਆਏ ਤਾਂ ਸੀਗੇ ਆਪਣੇ ਕਾਂਗਰਸ ਕੈਂਡੀਡੇਟ ਨੂੰ ਜਿਤਾਉਣ ਲਈ, ਪਰ ਉਹਨਾਂ ਨੇ ਇਹੋ ਜਿਹੇ ਬਿਆਨ ਦਿੱਤੇ, ਯਾਨੀ ਕਿ ਹਰਕਤਾਂ ਇਹੋ ਜਿਹੀਆਂ ਕੀਤੀਆਂ ਵੀ ਜਿਹਦੇ ਕਰਕੇ ਉਹ ਸਗੋਂ ਵੋਟਾਂ ਵਧਾ ਕੇ ਨਹੀਂ ਘਟਾ ਕੇ ਗਏ ਆ ਕੈਂਡੀਡੇਟ ਦੀਆਂ। ਪਹਿਲਾਂ ਕੋਈ ਇਹੋ ਜਿਹਾ ਬਿਆਨ ਦੇ ਦਿੱਤਾ, ਉਹਨਾਂ ਐਸਸੀ ਭਾਈਚਾਰਾ ਗੁੱਸਾ ਹੋ ਗਿਆ ਤੇ ਉਹਨੇ ਚਲੋ ਵੋਟਾਂ 'ਚ ਕੱਟ ਲਾਇਆ, ਨੁਕਸਾਨ ਤਾਂ ਕੀਤਾ ਹੀ ਉਸ ਚੀਜ਼ ਨੇ, ਆਮ ਪਾਰਟੀ ਦੀ ਵੋਟ ਉਸ ਚੀਜ਼ ਨਾਲ ਵੱਧ ਗਈ। ਤੇ ਹੋਰ ਵੀ ਬਹੁਤ ਨਿੱਕੀਆਂ ਮੋਟੀਆਂ ਕੰਟਰੋਵਰਸੀਆਂ ਬਹੁਤ ਕੀਤੀਆਂ ਰਾਜਾ ਵੜਿੰਗ ਸਾਹਿਬ ਨੇ, ਤੇ ਜਿਨ੍ਹਾਂ ਕਰਕੇ ਲੋਕਾਂ ਉਹਦੀਆਂ ਵੋਟਾਂ ਯਾਨੀ ਕਿ ਪਾਰਟੀ ਨੇ ਬਹੁਤ ਖਰਾਬ ਕੀਤੀਆਂ ਇਸ ਚੱਕਰ ਵਿੱਚ, ਤੇ ਓਨਾ ਹੀ ਯਾਨੀ ਕਿ ਫਾਇਦਾ ਇਹਦਾ ਆਮ ਪਾਰਟੀ ਦੇ ਰਿਜ਼ਲਟ ਦੇ ਵਿੱਚ ਦੇਖਣ ਨੂੰ ਆਪਾਂ ਨੂੰ ਮਿਲਿਆ ਆ। ਸੋ ਦੋਸਤੋ, ਜਦੋਂ ਇਹ ਇਲੈਕਸ਼ਨ ਦਾ ਯਾਨੀ ਕਿ ਸ਼ੁਰੂ ਹੋਇਆ ਪ੍ਰੋਸੈਸ, ਆਪਣਾ ਪ੍ਰਚਾਰ ਤੇਜ਼ ਹੋਇਆ, ਉਦੋਂ ਯਾਨੀ ਕਿ ਅਕਾਲੀ ਦਲ ਦਾ ਹੱਥ ਪਹਿਲਾਂ ਉੱਪਰ ਲੱਗਦਾ ਸੀਗਾ ਵੀ ਅਕਾਲੀ ਦਲ ਦਾ ਹੱਥ ਉੱਪਰ ਆ, ਤੇ ਕਿਉਂਕਿ ਇਹ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਸੀਗਾ, ਇਹ ਪੰਥਕ ਕੈਂਡੀਡੇਟ ਸੀ, ਬਹੁਤ ਜ਼ਿਆਦਾ ਪੰਥਕ ਸੀਗਾ। ਇਹਨਾਂ ਦੇ ਪਰਿਵਾਰ ਨੇ ਪੰਥ ਦੀ ਦੇਣ ਸੀਗੀ ਪੰਥ ਨੂੰ ਬਹੁਤ ਜ਼ਿਆਦਾ ਇਹਨਾਂ ਦੇ ਪਰਿਵਾਰ ਦੀ, ਤੇ ਉਹ ਪੰਥਕ ਵੋਟ ਬਹੁਤ ਜ਼ਿਆਦਾ ਉਹਨਾਂ ਨੂੰ ਪੈਣੀ ਸੀਗੀ ਤੇ ਪ੍ਰਚਾਰ ਵੀ ਬਹੁਤ ਵਧੀਆ ਹੋਇਆ। ਉਸ ਤੋਂ ਬਾਅਦ ਇੱਕ ਯਾਨੀ ਕਿ ਹੋਰ ਪੰਥਕ ਕੈਂਡੀਡੇਟ ਖੜਾ ਹੋ ਗਿਆ, ਮਨਦੀਪ ਸਿੰਘ ਖਾਲਸਾ। ਸੋ ਉਹਦੇ ਕਰਕੇ ਕਲੈਸ਼ ਹੋ ਗਿਆ ਇਹਨਾਂ ਵਿੱਚ, ਤੇ ਕਿਉਂਕਿ ਵੋਟ ਤੇ ਇੱਕੋ ਸੀ ਪੰਥਕ ਵੋਟ। ਤੇ ਜਿਹੜਾ ਆਮ ਪਾਰਟੀ ਦਾ ਕੈਂਡੀਡੇਟ ਆ, ਇਹ ਜਿੱਤਿਆ 12,000 ਵੋਟ ਤੇ, ਤੇ ਜਿਹੜਾ ਮਨਦੀਪ ਸਿੰਘ ਖਾਲਸਾ ਵਾ, ਇਹ ਲੈ ਗਿਆ 19,000 ਵੋਟ। 19,000 ਵੋਟ ਜਿਹੜੀ ਕੱਟਤੀ, ਤੇ ਜਿਹੜੀ 19,000 ਵੋਟ ਸੀਗੀ, ਉਹ ਹੈਗੀ ਸੀ ਸਾਰੀ ਪੰਥਕ ਵੋਟ। ਪੰਥਕ ਵੋਟ ਮੀਨਸ ਵੀ ਉਹ ਸਿੱਖਾਂ ਦੀ ਵੋਟ ਸੀ ਸਾਰੀ ਪੰਥ ਨੂੰ, ਜਿਹੜੀ ਪੰਥਕ ਕੈਂਡੀਡੇਟ ਨੂੰ ਪੈ ਜਾਣੀ ਸੀ ਜੇ ਨਾ ਖੜੇ ਹੁੰਦੇ। ਤੇ ਪੰਥਕ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੀ ਸੀਗੀ। ਤੇ ਜੇ ਉਹ ਗੱਲ ਮਨਦੀਪ ਸਿੰਘ ਖਾਲਸਾ ਨੇ ਖੁਦ ਆਪ ਵੀ ਮੰਨੀ ਆ ਵੀ ਜੇ ਮੈਂ ਨਾ ਖੜਾ ਹੁੰਦਾ ਤੇ ਅਕਾਲੀ ਦਲ ਦਾ ਕੈਂਡੀਡੇਟ ਜਿੱਤ ਜਾਣਾ ਸੀ, ਕਿਉਂਕਿ ਅਕਾਲੀ ਦਲ ਦਾ ਯਾਰ ਕੈਂਡੀਡੇਟ 12,000 ਤੇ ਹਰਿਆ ਵਾ ਤੇ ਜਿਹੜਾ ਮਨਦੀਪ ਸਿੰਘ ਖਾਲਸਾ ਜੀ ਆ, ਇਹਨੇ 19,000 ਵੋਟ ਲੈ ਗਏ ਆ। ਸੋ ਮੈਂ ਕਹਿੰਦਾ ਸਭ ਤੋਂ ਵੱਡਾ ਮੇਨ ਮੁੱਦਾ ਜੇ ਕੋਈ ਮੈਨੂੰ ਪੁੱਛੇ ਤਾਂ ਇਹੀ ਆ, ਜਿੰਨਾ ਕਰਕੇ ਯਾਨੀ ਕਿ ਆਮ ਪਾਰਟੀ ਜਿੱਤ ਗਈ ਆ। ਨਹੀਂ ਤਾਂ ਬਹੁਤ ਜ਼ਿਆਦਾ ਮੁਕਾਬਲੇ ਦੀ ਟੱਕਰ ਹੋਣੀ ਸੀ ਤੇ ਹੋ ਸਕਦਾ ਅਕਾਲੀ ਦਲ ਦਾ ਕੈਂਡੀਡੇਟ ਇਹਦੇ ਵਿੱਚ ਜਿੱਤ ਦਰਜ ਕਰ ਲੈਂਦਾ। ਤੇ ਇਸ ਇਲੈਕਸ਼ਨ ਦਾ ਯਾਨੀ ਕਿ ਇੱਕ ਫਰਕ ਜ਼ਰੂਰ ਪੈ ਗਿਆ ਵਾ ਕਿ ਆਪਾਂ ਜਿੱਦਾਂ ਆਪੋਜੀਸ਼ਨ ਪਾਰਟੀ ਕਾਂਗਰਸ ਨੂੰ ਮੰਨਦੇ ਸੀ ਪਹਿਲਾਂ, ਉਹ ਹੁਣ ਯਾਨੀ ਕਿ ਅਕਾਲੀ ਦਲ ਨੇ ਉਹਦੀ ਜਗ੍ਹਾ ਲੈ ਲਈ ਆ ਇਸ ਇਲੈਕਸ਼ਨ ਵਿੱਚ, ਕਿਉਂਕਿ ਹੁਣ ਇੱਦਾਂ ਲੱਗਣ ਲੱਗ ਪਿਆ ਕਿ 2027 ਵਿੱਚ ਜਿਹੜੀ ਮੁੱਖ ਟੱਕਰ ਆ, ਉਹ ਅਕਾਲੀ ਦਲ ਤੇ ਆਮ ਆਦਮੀ ਪਾਰਟੀ 'ਚ ਹੋਣੀ ਆ, ਕਿਉਂਕਿ ਕਾਂਗਰਸ ਤਾਂ ਮੁਕਾਬਲੇ ਤੋਂ ਹੀ ਬਾਹਰ ਦਿਖਾਉਂਦਾ ਹੀ ਆ। ਤੇ ਬਾਕੀ ਜਿਹੜੀ ਜਿਮਨੀ ਚੋਣ ਹੁੰਦੀ ਆ, ਇਹਦਾ ਯਾਨੀ ਕਿ ਸਰਕਾਰ ਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਇਹ ਮੰਨਿਆ ਹੀ ਜਾਂਦਾ ਕਿ ਜਿਮਨੀ ਚੋਣ ਸਰਕਾਰ ਨੇ ਜਿੱਤਣੀ ਹੁੰਦੀ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸ ਰਿਹਾ ਵਾਂ। ਤੇ ਹੋਰ ਇਦਾਂ ਦੀਆਂ ਵੀਡੀਓ ਵੇਖਣ ਲਈ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।